ਕਵਰ ਤੱਕ ਤੁਹਾਨੂੰ ਯਾਦ ਹੈ ਕਿ ਚੋਣ ਪ੍ਰਚਾਰ ਦੇ ਆਖਰੀ ਦਿਨ ਜੋਗੀ ਹਰੀ ਜਦੋਂ ਲੁਧਿਆਣਾ ਚ ਚੋਣ ਰੈਲੀ ਨੂੰ ਸਬੋਧਨ ਕਰ ਰਹੇ ਸੀ ਭਾਜਪਾ ਦੇ ਉਮੀਦਵਾਰ ਅਬਨੀਤ ਬਿੱਟੂ ਲਈ ਵੋਟਾਂ ਮੰਗ ਰਹੇ ਸੀ ਤਾਂ ਉਹਨਾਂ ਨੇ ਇੱਕ ਗੱਲ ਕਹੀ ਕਹਿੰਦੇ ਕਿ 38 ਘੰਟੇ ਲਈ ਪੰਜਾਬ ਸਾਨੂੰ ਸੌਂਪ ਦਿਓ ਅਸੀਂ ਗੈਂਗਸਟਰਵਾਦ ਦਾ ਸਫਾਇਆ ਕਰ ਦਾਂਗੇ ਹੈਨਾ ਤੇ ਬੜਾ ਮਤਲਬ ਕਿ ਜੋਗੀ ਦੇ ਨਾਂ ਤੇ ਨਾਰੇਬਾਜੀ ਸਾਰਾ ਕੁਝ ਤੇ ਜੋਗੀ ਕਹਿੰਦੇ ਸੀ ਐਕਤੀ ਇੱਥੋਂ ਭਾਜਪਾ ਨੂੰ ਜਿਤਾ ਕੇ ਭੇਜੋ ਲਓ ਫਿਰ ਪੰਜਾਬ ਦੀ ਕਾਇਕਲਪ ਹੋ ਜਾਊਗੀ ਤੇ 48 ਘੰਟੇ ਦੇ ਦਿਓ ਗੈਂਗਸਟਰਾਂ ਸਫਾਇਆ ਹੋ ਜੂ। ਤੇ ਅਦਰ ਗਿਆਨੀ ਰਗਵੀਰ ਸਿੰਘ ਜੀ ਕਹਿੰਦੇ ਕਿ ਭਾਈ ਯੂਪੀ ਦੇ ਵਿੱਚ ਇੱਕ ਨਵਾਲਗ ਬੱਚੀ ਹੈ ਉਹ ਵੀ ਗਰੰਥੀ ਸਿੰਘ ਦੀ ਬੱਚੀ ਹੈ। ਅਗਵਾ ਕੀਤੀ ਜਾਂਦੀ ਹੈ ਤੇ ਉਹਨਾਂ ਬਲਾਤਕਾਰ ਹੁੰਦਾ। ਉਹਦੇ ਦੋਸ਼ੀਆਂ ਨੂੰ ਸਜ਼ਾਈ ਦਿਵਾ ਦਿਓ। ਤੇ ਉੱਥੇ ਕਹਿੰਦੇ ਅਮੀਰਾ ਨੂੰ ਬਚਾਉਣ 'ਚ ਲੱਗੀ ਹੈ ਤੁਹਾਡੀ ਪੁਲਿਸ, ਤੁਹਾਡੀ ਸਰਕਾਰ। ਜੀ ਹਾਂ। ਸ਼੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਹਰਾਨੇ ਯੂਪੀ ਦੇ ਮੁੱਖ ਮੰਤਰੀ ਜੋਗੀ ਦਿੱਤਿਆਨਾਥ ਨੂੰ 7 ਦਿਨਾਂ ਦਾ ਅਲਟੀਮੇਟਮ ਦਿੱਤਾ ਹੈ 7 ਦਿਨਾਂ ਦਾ ਸਮਾਂ ਦਿੱਤਾ ਹੈ ਕਿ 7 ਦਿਨਾਂ ਦੇ ਵਿੱਚ ਵਿੱਚ ਗਰੰਥੀ ਸਿੰਘ ਦੀ ਬੱਚੀ ਨਾਲ ਪੀਲੀਪੀਤ ਦੇ ਜ਼ਿਲ੍ਹੇ ਦੇ ਵਿੱਚ ਰੇਪ ਕਰਨ ਵਾਲੇ ਦੋਸ਼ੀਆਂ ਨੂੰ ਫੜਕੇ ਅੰਦਰ ਦਿਓ ਤੇ ਕਾਨੂੰਨੀ ਪੰਨ ਦੀ ਸਖਤ ਕਾਰਵਾਈ ਕਰੋ ਨਹੀਂ ਤਾਂ ਫਿਰ ਸੰਗਤ ਨਜਿੱਠਣ ਦੇ ਲਈ ਇਸ ਫੈਸਲੇ ਨੂੰ ਜਦੋਂ ਅੱਗੇ ਵਧੇਗੀ ਤਾਂ ਇਤਿਹਾਰ ਸਾਹਿਬ ਕਹਿੰਦੇ ਮੈਂ ਅਗਵਾਈ ਕਰੂੰਗਾ ਯੂਪੀ ਦੇ ਪੀਲੀਪੀਤ ਜ਼ਿਲ੍ਹੇ ਦੇ ਵਿੱਚ ਗਰੰਥੀ ਸਿੰਘ ਦੀ ਅਨਵਾਲਕ ਬੱਚੀ ਨਾਲ ਬਲਾਤਕਾਰ ਹੁੰਦਾ ਪਹਿਲਾਂ ਉਹਨੂੰ ਅਗਵਾ ਕੀਤਾ ਜਾਂਦਾ ਫਿਰ ਉਹਨਾਂ ਬਲਾਤਕਾਰ ਹੁੰਦਾ ਇਹ ਮਾਮਲਾ ਅਕਾਲ ਤਖਤ ਸਭ ਦੇ ਧਿਆਨ ਚ ਆਉਂਦਾ ਅਕਾਲ ਤਖਤ ਦੇ ਧਿਆਨ ਤੇ ਆਉਣ ਤੋਂ ਬਾਅਦ ਗੈਨੀ ਰਗਵੀਰ ਸਿੰਘ ਹੋਰੀ ਗੰਭੀਰਤਾ ਨਾਲ ਇਸ ਮੁੱਦੇ ਨੂੰ ਬਾਤ ਚਦੇ ਨੇ ਤੇ ਯੂਪੀ ਸਰਕਾਰ ਨੂੰ ਪੱਕੇ ਦਾ ਚਿੱਠੀ ਲਿਖਦੇ ਨੇ ਤੇ ਚਿੱਠੀ ਲਿਖ ਕੇ ਕਹਿੰਦੇ ਨੇ ਇੱਕ ਹਫਤੇ ਦਾ ਸਮਾਂ ਕਿ ਇਸ ਲਈ ਕਹਿੰਦੇ ਕਿ ਇੱਧਰ ਤੇ ਪੰਡ ਦੀ ਕਾਰਵਾਈ ਕਰੋ ਉਹ ਕਹਿੰਦੇ ਕਿ ਇੱਕ ਘਟਨਾ ਦੇ حوالے ਨਾਲ ਉਹ ਕਹਿੰਦੇ 13 ਸਾਲ ਦੀ ਬੱਚੀ ਆ ਤੇ ਬਕਾਇਦਾ ਤੌਰ ਤੇ ਉਹ ਬੱਚੀ ਨਾਲ ਅਗਵਾਕਰ ਤੋਂ ਇਹ ਦੋ ਬਲਾਤਕਾਰ ਹੁੰਦਾ ਤੇ ਉਹ ਬੱਚੇ ਮੈਜਿਸਟ੍ਰੇਟ ਦੇ ਕੋਲ ਆ ਕੇ ਆਪਣੇ ਬਿਆਨ ਦਰਜ ਕਰਾਉਂਦੇ ਆਂ ਫਰੋਪੀਆਂ ਨੂੰ ਪਛਾਣ ਰਹੀ ਹੈ ਤੇ ਪਛਾਣਨ ਦੇ ਬਾਵਜੂਦ ਯਾਨੀ ਰਕबीर ਸਿੰਘ ਯੂਪੀ ਦੀ ਸੰਗਤ ਦੇ ਹਵਾਲੇ ਨਾਲ ਇਹ ਗੱਲ ਸਾਂਝੀ ਕਰ ਰਹੇ ਨੇ ਉਹ ਕਹਿੰਦੇ ਕਿ ਪਛਾਣਨ ਦੇ ਬਾਵਜੂਦ ਤੁਹਾਡੀ ਪੁਲਿਸ ਕੁਝ ਅਮੀਰਾਂ ਦੇ ਖਿਲਾਫ ਅਮੀਰ ਆਰੋਪੀਆਂ ਦੇ ਖਿਲਾਫ ਕਾਰਵਾਈ ਕਰਨੋਂ ਭੱਜ ਰਹੀ ਹੈ ਕਹਿੰਦੇ ਪੁਲਿਸ ਸਪੱਸ਼ਟ ਕਹਿ ਰਹੀ ਹੈ ਕਿ ਸੰਗਤ ਨੇ ਹਵਾਲਾ ਸਾਨੂੰ ਦਿੱਤਾ ਕਿ ਪੁਲਿਸ ਸਪੱਸ਼ਟ ਕਹਿ ਰਹੀ ਹੈ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਨੀ ਜੋਗੀ ਜੀ ਤੁਸੀਂ ਕਹਿੰਦੇ 48 ਘੰਟਿਆਂ ਦੇ ਵਿੱਚ ਯਾਨੀ ਰਕबीर ਸਿੰਘ ਨੇ ਵੀ ਕਿਹਾ ਕਿ ਜੋਗੀ ਤਾਂ ਦਾਅਵੇ ਕਰਦੇ ਸੀ ਕਿ ਕਿ ਇੱਕ ਚੌਂਕ 'ਚ ਘਟਨਾ ਵਾਪਰਦੀ ਹੈ ਦੂਜੇ ਚੌਂਕ ਤੇ ਅਸੀਂ ਨੋਸ਼ਣ ਗੋਲੀਆਂ ਮਾਰ ਦਿੰਨੇ ਆ ਤੇ ਜੋ ਯੂਪੀ ਤਾਂ ਅਸੀਂ ਮੁਕਤ ਕਰ ਲਿਆ ਤੇ ਫਿਰ ਇਹ ਘਟਨਾ ਤੇ ਕਾਰਵਾਈ ਕਿਦੋਂ ਪੀਲੀਪੀਤ ਖੇਤਰ ਬੱਢੀਗੰਡੀ ਚ ਸਿਕਪਾਈ ਚਰਾਬਸਦਾ ਪੰਜਾਬੀ ਪਾਈਚਰਾਬਸਦਾ ਕਿਸਾਨੀ ਨਾਲ ਜੁੜਿਆ ਤੇ ਕਿਸਾਨ ਅੰਦੋਲਨ ਦੌਰਾਨ ਵੀ ਉਥੋਂ ਤਕੜੀ ਬਾਝੂੜਦੀ ਰਹੀ ਹੈ ਤੇ ਪਰ ਹੁਣ ਇਸ ਘਟਨਾ ਦੇ ਉੱਤੇ ਇੱਕ ਸਵਾਲ ਆਇਆ ਤੇ ਉਹ ਸਵਾਲ ਜੋਗੀ ਧਿਆਨ ਅਦਿੱਤਿਆਨਾਥ ਲਈ ਹੈ ਕਿ ਭਾਈ ਹੁਣ ਤੁਹਾਡੀ ਉਹ ਕਾਰਵਾਈ ਕਿੱਥੇ ਆ ਸਵੈਸਲੀ ਕਹਿੰਦੇ ਕਿ ਹਫਤੇ ਦਾ ਅਲਟੀਮੇਟਮ ਹੈ ਸਰਕਾਰ ਕਾਰਵਾਈ ਕਰੇ ਇਹ ਸਭ ਦੇ ਦਰਮਿਆਨ ਜਾਂਦੇ ਜਾਂਦੇ ਇਹ ਵੀ ਖਬਰ ਕੌਰ ਮੰਗਦੀ ਹੈ ਜੀ ਕਿ ਬਾਬਲ ਕਲਾਂ ਗੋੜੀ ਕਾਂਡ ਮਾਮਲੇ ਦੀ ਸੁਣਵਾਈ ਹੁਣ ਫਰੀਦਕੋਟ ਤੋਂ ਬਦਲ ਕੇ ਚੰਡੀਗੜ੍ਹ ਕਰ ਦਿੱਤੀ ਗਈ ਹੈ ਅਸਲ 'ਚ ਇਸ ਮਾਮਲੇ ਦੇ ਵਿੱਚ ਨਾਮਜਦ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਨੇ ਕਰਜੀ ਲਾਈ ਸਬਰੀਦਕੋਟ ਦੀ ਅਦਾਲਤ 'ਚ ਕਿ ਜੀ ਸੁਣਵਾਈ ਫਰੀਦਕੋਟ ਤੋਂ ਵਾਰਕ ਕੀਤੀ ਹੈ ਬਾਬਲ ਕਲਾਂ ਗੋੜੀ ਕਾਂਡ ਮਾਮਲੇ ਨੂੰ ਇਸ ਨੂੰ ਨਵੇਂ ਮੋੜ ਵੱਜੋਂ ਵੇਖਿਆ ਜਾ ਰਿਹਾ ਕਿ ਐਨ ਵੋਟਾਂ ਦੇ ਦੌਰਾਨ ਇਹ ਅਦਾਲਤ ਹੀ ਕਿਰਿਆਦਾ ਆਪਣਾ ਇੱਕ ਪ੍ਰਕਿਰਿਆ ਆਪਣੇ ਹਿਸਾਬ ਨਾਲ ਚਲਦੀ ਹੈ ਪਰ ਚੋਣਾਂ ਤੋਂ ਇੱਕ ਦਿਨ ਪਹਿਲਾਂ ਇਸ ਤਰ੍ਹਾਂ ਦਾ ਆਉਣਾ ਤੇ ਖਬਰ ਤਾਂ ਹੈਗੀ ਹੋਣਾ ਸੋ ਇਸ ਲਈ ਕਹਿੰਦੇ ਕਿ ਉਹ ਸੁਣਵਾਈ ਨੂੰ ਹੁਣ ਉਥੋਂ ਫਰੀਦਕੋਟ ਦੀ ਅਦਾਲਤ ਦੇ ਵਿੱਚ ਇਸ ਐਪਲੀਕੇਸ਼ਨ ਨੂੰ ਚਰਨਜੀਤ ਸ਼ਰਮਾ ਉਹਨਾਂ ਦੀ ਐਪਲੀਕੇਸ਼ਨ ਨੂੰ ਮਨਜ਼ੂਰ ਕਰ ਲਿਆ ਗਿਆ ਸੀ ਤੇ ਉਹਦੇ ਉੱਤੇ ਫਿਰ ਹੁਣ ਤਬਦੀਲੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਸੋ ਹੁਣ ਬੈਬਲ ਕਲਾਂ ਗੋੜੀਕਾਂਡ ਮਾਮਲੇ ਦੀ ਸੁਣਵਾਈ ਫਰੀਦਕੋਟ ਚ ਨਹੀਂ ਚੰਡੀਗੜ੍ਹ ਚ ਹੋਈ ਗਈ ਤੁਸੀਂ ਵੇਖਦੇ ਰਹੋ ਦਾ ਟੀਵੀ ਐਨ ਆਰ ਆਈ ਬਹੁਤ ਬਹੁਤ ਸ਼ੁਕਰੀਆ